ਗੱਗੂ, ਦੇਖ ਬਾਈ, ਆ ਬਣਦਾ ਪਿਆ ਆਪਣਾ ਘਰ।
ਅੱਛਾ।
ਅੱਜ ਨਾ ਯਾਰ ਦੋ ਲੇਬਰ ਵਾਲੇ ਨਹੀਂ ਆਏ ਹੈਗੇ।
ਹਾਂ।
ਤੇ ਨਾ ਲੇਬਰ ਵਾਲੇ ਨਾਲ ਥੋੜੀ ਇੱਟਾਂ ਚੜਵਾ ਦੇਂਗਾ ਉੱਤੇ ਯਾਰ?
ਕੌਣ, ਮੈਂ?
ਹਾਂ।
ਲੈ ਸਾਡੇ ਯਾਰ, ਆਹੀ ਗੱਲ ਆ।
ਚੜਵਾ ਦੇ ਯਾਰ।
ਉਹ ਨਹੀਂ ਨਹੀਂ।
ਦੇਖ ਲੈ, ਤੈਨੂੰ ਦਾਰੂ ਨਹੀਂ ਪਈ ਯਾਰ ਅੱਜ ਮੈਂ।
ਉਹ ਭਰਾਵਾ, ਆਹੀ ਗੱਲ ਆ, ਸਵੇਰ ਦੀ ਦਾਰੂ ਨਹੀਂ ਪਿਆਈ, ਦਾਰੂ ਪੀਣੀ। ਐ ਕਰ ਤੂੰ ਆ ਫੜ ਦੋ ਸੌ ਰੁਪਇਆ, ਸੌ ਤੇਰਾ ਦਾਰੂ ਦਾ, ਸੌ ਮੇਰਾ ਦਾਰੂ ਦਾ, ਠੀਕ ਆ ਨਾ? ਮੈਂ ਤੈਨੂੰ ਇਹ ਨਹੀਂ ਕਹੂੰਗਾ ਵੀ ਮੇਰੇ ਨਾਲ ਕੰਮ ਕਰਵਾ, ਤੂੰ ਤਾਂ ਯਾਰ ਗੱਲਾਂ ਹੀ ਸੁਣਾਈ ਜਾਂਦਾ।
ਉਹ ਨਹੀਂ ਆਇਆ ਯਾਰ, ਗੁੱਸਾ ਕਾਹਤੋਂ ਕਰੀ ਜਾਂਦਾ?
ਉਹ ਨਹੀਂ, ਰੱਖ ਰੱਖ ਮੇਰਾ ਭਰਾ, ਰੱਖ।
ਉਹ ਬਾਈ, ਗੁੱਸਾ ਕੋ ਕਰੀ ਜਾਂਦਾ?
ਉਹ ਨਹੀਂ, ਰੱਖ ਲੈ, ਰੱਖ ਲੈ।
ਉਹ ਲੈ ਉਹ ਲੈ ਆ ਯਾਰ ਪੈਸੇ ਯਾਰ, ਉਹ ਗੁੱਸਾ ਹੀ ਕਰ ਗਿਆ ਯਾਰ ਤੂੰ ਯਾਰ। ਓਏ ਆਇਆ ਯਾਰ ਬਾਈ, ਓ ਉਹ ਆਇਆ ਯਾਰ।
ਉਹ ਬਿੰਨੀ।
ਹਾਂ ਬਾਈ।
ਉਹ ਕਿਵੇਂ ਆ?
ਵਧੀਆ ਵਧੀਆ ਬਾਈ।
ਇੱਥੇ ਖੜਾ, ਉਹ ਕੀ ਗੱਲ ਹੋ ਗਈ? ਤੇਰਾ ਦੋਸਤ ਕਾਹਦੇ ਭੱਜ ਗਿਆ? ਕੀ ਗੱਲ ਹੋ ਗਈ?
ਉਹ ਕੁਛ ਨਹੀਂ ਯਾਰ ਬਾਈ, ਸਵੇਰੇ ਨੂੰ ਮੈਂ ਪੈੱਗ ਲਵਾ ਕੇ ਦੋ ਤਿੰਨ ਮਾੜੇ ਜਿਹੇ ਕੰਮ ਕੀ ਲੈ ਲਏ, ਇੰਨੀ ਕੁ ਗੱਲ ਤੋਂ ਗੁੱਸਾ ਕਰ ਗਿਆ।
ਹਾਂ। ਹੈਂ?
ਹਾਂ, ਪਹਿਲਾਂ ਇਹਨੂੰ ਮੈਂ ਸਵੇਰੇ ਦੇਖ ਬਾਈ, ਤੈਨੂੰ ਪੈੱਗ ਲਵਾਤੇ ਨਾ ਹੁਣ।
ਕਿਹੜੇ ਕੰਮ?
ਮੈਂ ਕਿਹਾ ਨਜ਼ਾਰੇ ਜਾਏ।
ਚੱਲ ਚਲੀਏ।
ਮੇਰਾ ਜਸਵਾਨ ਬਾਈ।
ਚੱਲ ਬਾਈ ਬੈ ਹਾਂ ਬਾਈ ਵੇ ਯਾਰ। ਲੈ ਬਾਈ, ਇੱਕ ਕੰਮ ਕਰਦੀ ਯਾਰ,
ਕੀ?
ਮੇਰੇ ਮੁੰਡੇ ਨੂੰ ਟਿਊਸ਼ਨ ਛੱਡ ਦੇਂਗਾ ਯਾਰ?
ਓ ਯਾਰ, ਮੈਂ ਕੰਮ ਜਾਣਾ।
ਦੇ ਲਾ ਬਾਈ, ਤੈਨੂੰ ਪੈੱਗ ਨਹੀਂ ਲਵਾਏ।
ਚੱਲ ਠੀਕ ਆ।
ਹਾਂ, ਲਾ ਦੇ ਜਾ ਕੇ।
अभी मजा आएगा ना भिड़ो।
ਹਾਂ ਬਿੰਨੀ।
ਹਾਂ ਬਈ, ਛੱਡ ਆਇਆ।
ਛੱਡਿਆ। ਹੋਰ?
ਬਸ ਠੀਕ ਆ। ਓਹੋ ਸੱਚ ਯਾਰ, ਮੈਂ ਇੱਕ ਕੰਮ ਜਾਣਾ, ਮੈਂ ਇੱਕ ਕੰਮ ਕਰ ਦੇਂਗਾ?
ਕੀ?
ਘਰੇ ਯਾਰ ਚੱਕੀ ਤੋਂ ਆਟਾ ਚੱਕ ਕੇ ਫੜਾ ਦੇਂਗਾ?
ਮੈਂ?
ਫੜਾ ਦੇ ਯਾਰ।
ਯਾਰ ਦੱਸ ਯਾਰ।
ਤੈਨੂੰ ਪੈੱਗ ਨਹੀਂ ਲਵਾਏ ਤੈਨੂੰ ਯਾਰ, ਫੜਾ ਦੇ ਮੇਰਾ ਭਾਈ ਜਾ ਕੇ ਯਾਰ। ਜਾ ਯਾਰ, ਮੈਨੂੰ ਮਾੜਾ ਕੰਮ ਜਾਣਾ ਮੈਂ।
ਛੱਡਿਆ ਨਾ ਯਾਰ। ਮੈਂ
ਇੰਨੀ ਕੁ ਗੱਲ ਦਾ ਗੁੱਸਾ ਕਰ ਗਿਆ।
ਉਹ ਭਰਾਵਾ, ਗੁੱਸਾ ਕਰਨ ਵਾਲੀ ਗੱਲ ਹੀ ਆ। ਤੂੰ ਸ਼ੁਕਰ ਕਰ ਤੇਰੇ ਰੋੜਾ ਨਹੀਂ ਮਾਰ ਕੇ ਗਿਆ, ਉਹ ਡਲਾ ਨਹੀਂ ਮਾਰਿਆ ਤੇਰੇ।
ਚੱਲ ਛੱਡ, ਆਇਆ ਬਾਈ, ਤੈਨੂੰ ਪੈੱਗ ਲਵਾਨਾ। ਆਇਆ।
ਮੈਂ ਤਾਂ ਹੀ ਲਵਾ।
ਓਏ ਆਇਆ ਬਾਈ, ਆਇਆ, ਪੈੱਗ ਪੈੱਗ ਲਵਾਨਾ, ਆਇਆ। ਓਏ ਆਇਆ, ਓਏ ਆਇਆ ਯਾਰ।